ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi. Channel ਤੇ ਪਹਿਲੀ ਵਾਰ ਆਏ ਹੋ ਤਾਂ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ ਤੇ ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਇੰਪੋਰਟੈਂਟ ਸੈਂਪਰ ਇੱਕ ਵਰਬ ਲਈ ਆ, andare। Andare ਹੁੰਦੀ ਹੈ ਜਾਣਾ। Andare ਨੂੰ ਆਪਾਂ ਪ੍ਰੈਜ਼ੈਂਟ ਵਿੱਚ ਕਿੱਦਾਂ ਬੋਲਣਾ? ਜੇ ਆਪਾਂ andare verb ਦੇ ਨਾਲ ਆਪਾਂ ਫਿਊਚਰ ਦੀ ਗੱਲ ਕਰਨੀ ਹੈ, ਆਪਾਂ andare verb ਨੂੰ ਫਿਊਚਰ ਦੇ ਵਿੱਚ ਆਪਾਂ ਕਿੱਦਾਂ ਯੂਜ਼ ਕਰਨਾ? ਪ੍ਰੈਜ਼ੈਂਟ ਵਿੱਚ ਤਾਂ ਮੈਂ ਬਹੁਤ ਵਾਰੀ ਕਰਾਇਆ, ਪਰ ਮੈਂ ਉਹ ਵੀ ਨਾਲ ਲਿਖੀ ਆ। ਮੇਨ ਸਾਡਾ ਹੈਗਾ ਵੀ ਆਪਾਂ ਫਿਊਚਰ ਦੇ ਵਿੱਚ ਕਿੱਦਾਂ ਗੱਲ ਕਰਨੀ ਆ, ਆਉਣ ਵਾਲੇ ਸਮੇਂ ਦੇ ਵਿੱਚ, ਹੈ ਨਾ, ਉਹ ਸੈਂਟੈਂਸ ਕਿੱਦਾਂ ਬਣਾਉਣੇ ਤੇ ਉਹਦੀ ਆਪਾਂ ਅੱਜ ਗੱਲ ਕਰਾਂਗੇ। ਜੇ ਹਾਲੇ ਤੱਕ ਤੁਸੀਂ ਮੇਰੀ ਵੀਡੀਓ ਲਾਈਕ ਨਹੀਂ ਕੀਤਾ, ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਦਾ ਆਈਕਨ ਦਬਾਉਣਾ ਬਿਲਕੁਲ ਨਾ ਭੁੱਲਿਓ। ਮੈਨੂੰ ਸਾਰੇ ਸੋਸ਼ਲ ਮੀਡੀਆ ਤੇ ਫੋਲੋ ਕਰ ਲਓ, ਲਿੰਕ ਸਾਰੇ ਦਾ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗਾ ਆ। ਸੋ ਜਦੋਂ ਤੁਹਾਡਾ ਵੀ ਕੋਈ ਵੀ ਸਵਾਲ ਹੋਵੇ ਇਟਲੀ ਦੇ ਪੇਪਰਾਂ ਨੂੰ ਲੈ ਕੇ, ਤੁਸੀਂ ਸਾਡੇ ਦੂਸਰੇ ਚੈਨਲ European punjabi 365 ਤੇ ਜਾ ਕੇ ਪੁੱਛ ਸਕਦੇ ਆ। ਸੋ ਆਓ ਆਪਾਂ ਆਪਣੀ ਵੀਡੀਓ ਤੇ ਆਉਂਦੇ ਆ। ਜਾਣਾ ਮਤਲਬ ਗੋ। ਇੰਗਲਿਸ਼ ਆਪਾਂ ਪੜ੍ਹਦੇ ਹੁੰਦੇ ਸੀ ਨਾ ਵਰਬ ਗੋ। ਗੋ ਮਤਲਬ ਜਾਣਾ। ਜਾਣਾ ਇਟਾਲੀਅਨ ਦੇ ਵਿੱਚ ਕਹਿੰਦੇ, ਉਹਨੂੰ ਕਹਿੰਦੇ andare। Andare ਦਾ ਮੈਂ ਲਿਖਿਆ ਫਿਊਚਰ ਟੈਂਸ। ਫਿਊਚਰ ਦੇ ਵਿੱਚ ਆਪਾਂ ਕਿੱਦਾਂ andare verb ਅੱਗੇ ਚੇਂਜ ਹੋਣੀ ਆ। ਆ ਹੈਗਾ ਪ੍ਰੈਜ਼ੈਂਟ ਟੈਂਸ। ਆ ਮੈਨੂੰ ਮੋਹਰੇ ਲਿਖਣਾ ਚਾਹੀਦਾ ਸੀ, ਆ ਮੈਨੂੰ ਪਿੱਛੇ, ਉਹ ਗਲਤੀ ਨਾਲ ਲਿਖੂਗਾ। ਪਹਿਲਾਂ ਆਪਾਂ ਪ੍ਰੈਜ਼ੈਂਟ ਟੈਂਸ ਪੜਾਂਗੇ, ਫਿਰ ਆਪਾਂ ਫਿਊਚਰ ਟੈਂਸ ਪੜਾਂਗੇ, ਠੀਕ ਆ? ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਵਾਂ, ਜਿਹੜੇ ਲੋਕ ਜਿਨ੍ਹਾਂ ਨੂੰ ਮੇਰੀ ਪਹਿਲੀ ਵਾਰੀ ਵੀਡੀਓ ਸ਼ੋ ਹੋਊਗੀ, ਸੋ ਉਹਨਾਂ ਨੂੰ ਮੈਂ ਮੋਟੀ ਜਿਹੀ ਜਾਣਕਾਰੀ ਦੇ ਦੇਵਾਂ। ਇਟਾਲੀਅਨ ਦੇ ਵਿੱਚ ਜਿੱਦਾਂ ਕਿ ਆਪਾਂ ਇੰਗਲਿਸ਼ ਪੜ੍ਹਦੇ ਹੁੰਦੇ, ਸੱਤ ਚੀਜ਼ਾਂ ਵੈਰੀ ਇੰਪੋਰਟੈਂਟ ਹੁੰਦੀਆਂ ਸੀ। ਕਿਹੜੀਆਂ ਹੁੰਦੀਆਂ ਸੀ? I, you, he, she, we, you, they। ਇਹ ਸੱਤ ਚੀਜ਼ਾਂ ਬਹੁਤ ਇੰਪੋਰਟੈਂਟ ਹੁੰਦੀਆਂ ਸੀ ਨਾ, ਸੱਤਾਂ ਦੇ ਨਾਲ ਹੀ ਅੱਗੇ ਸੈਂਟੈਂਸ ਬਣਦੇ ਸੀ। ਜੇ for example, I am doing work, he is a good boy, she is a good girl, they are playing, ਹੈ ਨਾ, ਇਹਨਾਂ ਸੱਤਾਂ ਦੇ ਨਾਲ ਹੀ ਆਪਾਂ ਸੈਂਟੈਂਸ ਬਣਾਉਂਦੇ ਹੁੰਦੇ ਸੀ। ਸੋ ਸੇਮ ਉਸੇ ਤਰੀਕੇ ਦੇ ਨਾਲ ਇਟਾਲੀਅਨ ਦੇ ਵਿੱਚ ਵੀ ਇਹ ਸੱਤ ਸੈਂਟੈਂਸ ਹੁੰਦੇ। ਕਿਹੜੇ ਹੁੰਦੇ ਆ? Io, tu, lui, lei, noi, voi, loro। ਇਹ ਸੱਤ ਇੱਥੇ ਮੈਂ ਲਿਖੇ ਵੀ ਆ, ਦੇਖੋ, ਕੱਲੇ ਮੋਹਰ ਵਾਲੇ ਪੜਿਓ। Io, tu, lui, lei, noi, voi, loro। Io ਹੁੰਦਾ ਮੈਂ, tu ਹੁੰਦਾ ਸਾਹਮਣੇ ਵਾਲੇ ਇੱਕ ਪਰਸਨ ਦੀ ਗੱਲ ਕਰਨੀ, ਤੂੰ ਦੀ, lui ਮਤਲਬ ਕਿਸੇ ਹੀ ਦੀ ਗੱਲ ਕਰਨੀ, ਸਪੈਸੀਫਿਕ ਕਿਸੇ ਬੰਦੇ ਦੀ, lei ਮਤਲਬ ਸਪੈਸੀਫਿਕ ਕਿਸੇ ਫੀਮੇਲ ਦੀ, ਸ਼ੀ ਦੀ ਗੱਲ ਕਰਨੀ ਆ, noi ਮਤਲਬ ਅਸੀਂ, ਜਿੱਥੇ ਵੀ ਆ ਗਿਆ ਮਤਲਬ noi ਅਸੀਂ, ਜਿੱਥੇ ਤੁਸੀਂ ਆਪਣੇ ਆਪ ਦੀ ਵੀ ਗੱਲ ਕਰਨੀ ਆ, voi ਮਤਲਬ ਤੁਸੀਂ, ਜਿੱਥੇ ਤੁਸੀਂ ਸਾਹਮਣੇ ਵਾਲੇ ਬੰਦਿਆਂ ਦੀ, ਦੋ ਜਾਂ ਦੋ ਤੋਂ ਵੱਧ ਗਿਣਤੀ ਦੇ ਬੰਦਿਆਂ ਦੀ ਗੱਲ ਕਰਨੀ ਆ, loro ਮਤਲਬ ਉਹਨਾਂ ਸਾਰਿਆਂ ਦੀ, ਕਿਸੇ ਗਰੁੱਪ ਦੀ, ਕਿਸੇ ਸਮੂਹ ਦੀ ਗੱਲ ਕਰਨੀ ਆ ਜਿਹ 'ਚ ਬਹੁਤ ਸਾਰੇ ਲੋਕ ਖੜੇ ਆ ਉਹਨਾਂ ਦੀ, ਠੀਕ ਆ? ਸੋ ਇਸ ਕੀ ਮੋਟੀ ਜਿਹੀ ਜਾਣਕਾਰੀ। ਸੋ ਜਿਹੜੇ ਤੇ ਮੇਰੇ ਨਾਲ ਜੁੜੇ ਹੋਏ ਉਹਨਾਂ ਨੂੰ ਪਤਾ ਹੋਊਗਾ। ਸੋ ਕੱਲ ਮੈਂ ਇੱਕ ਵੀਡੀਓ ਦੇ ਵਿੱਚ ਇੱਕ ਸਵਾਲ ਪੁੱਛਿਆ ਸੀਗਾ, ਸਾਰਿਆਂ ਨੇ ਉਹਦਾ ਜਵਾਬ ਦਿੱਤਾ ਆ। ਸੋ ਉਹਨਾਂ ਨੇ ਜਵਾਬ ਦਿੱਤਾ ਜਿਹੜੇ ਵੀਡੀਓ ਦੇਖਦੇ ਆ। ਸੋ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀ ਵੀਡੀਓ ਗੌਰ ਨਾਲ ਦੇਖਦੇ ਆ, ਪੜ੍ਹਦੇ ਆ, ਕੁਝ ਸਿੱਖਦੇ ਆ। ਸੋ ਤੁਹਾਡਾ ਧੰਨਵਾਦ, ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ।
ਹਾਂਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਫਿਊਚਰ ਟੈਂਸ ਆਪਾਂ ਬਾਅਦ 'ਚ ਪੜਾਂਗੇ, ਹੁਣ ਆਪਾਂ ਪੜ੍ਹਦੇ ਪਹਿਲਾਂ ਪ੍ਰੈਜ਼ੈਂਟ ਟੈਂਸ। Andare verb ਹੀ ਇਹ ਵੀ, andare ਹੁੰਦਾ ਜਾਣਾ। Andare ਤਾਂ ਹੋ ਗਈ ਮੇਨ ਵਰਬ। ਹੁਣ ਜਦੋਂ ਆਪਾਂ ਨੇ ਸੈਂਟੈਂਸ ਬਣਾਉਂਦੇ ਆ, andare verb change ਹੋ ਜਾਂਦੀ ਆ ਪ੍ਰੈਜ਼ੈਂਟ ਦੇ ਵਿੱਚ, ਮਤਲਬ ਜਿਹੜੇ ਆਪਾਂ ਹੁਣ ਦੇ ਸਮੇਂ ਦੀ ਆਪਾਂ ਗੱਲ ਕਰਨੀ ਆ ਜਾਣ ਦੇ ਨਾਲ ਰਿਲੇਟਡ, ਠੀਕ ਆ। ਮੈਂ ਜਾਂਦਾ ਹਾਂ, ਤੂੰ ਜਾਂਦੀ ਹੈ, ਉਹ ਜਾਂਦਾ ਹਾਂ, ਅਸੀਂ ਜਾਵਾਂਗੇ, ਇਹ ਜਾਵੇਗੀ ਜਾਂ ਉਹ ਜਾਣਗੇ ਸਾਰੇ। ਤੇ ਸਰ ਜਿਹੜੀ ਪ੍ਰੈਜ਼ੈਂਟ ਦੀ ਆਪਾਂ ਗੱਲ ਕਰਨੀ ਆ, ਸੋ ਉਹਦੇ ਵਿੱਚ ਇਹ ਚੇਂਜ ਹੋ ਜਾਣੀ ਆ। ਜਾਵਾਂਗੇ, ਜਾਵਾਂਗੇ, ਫਿਊਚਰ ਆ ਗਿਆ। ਪਹਿਲਾਂ ਆਪਾਂ ਪ੍ਰੈਜ਼ੈਂਟ ਦੀ ਗੱਲ ਕਰਦੇ ਹਾਂ। ਮੈਂ ਜਾਂਦਾ ਹਾਂ ਜਾਂ ਫਿਰ ਮੈਂ ਜਾਂਦੀ ਹਾਂ, ਜਿੱਥੇ ਮੇਲ ਫੀਮੇਲ ਦੋਨਾਂ ਦੇ ਨਾਲ ਹੀ ਸੇਮ ਸੈਂਟੈਂਸ ਬਣਨੇ, ਠੀਕ ਆ। ਭਾਵੇਂ ਮੇਲ ਹੋਵੇ ਭਾਵੇਂ ਫੀਮੇਲ ਹੋਵੇ, ਕਨਫਿਊਜ਼ ਨਾ ਹੋਇਓ। ਜਿੱਦਾਂ ਕਿ ਕਹਿਣਾ ਵੀ ਮੈਂ ਜਾਂਦੀ ਹਾਂ, ਵੀ ਮੈਂ ਜਾਂਦੀ ਹਾਂ ਮਤਲਬ ਮੈਂ ਚੱਲੀ ਹਾਂ, ਉੱਥੇ ਜਾਂਦੀ ਹਾਂ। ਮੈਂ ਆ ਤਾਂ ਕੀ ਆ ਗਿਆ? Io। ਜਾਣ ਨੂੰ ਕਿਹੜੀ ਵਰਬ ਦੀ ਫਾਰਮ ਯੂਜ਼ ਕਰਨੀ ਹੈ? Andare। Io ਦੇ ਨਾਲ andare ਦਾ ਕੀ ਬਣ ਜਾਣਾ? Vado। ਇਹ ਜਿਹੜੀ andare verb ਹੈ ਨਾ, ਇਹ ਏਦਾਂ ਦੀ ਹੈ, ਤੁਹਾਨੂੰ ਇਹ ਯਾਦ ਕਰਨੀਆਂ ਪੈਣੀਆਂ। ਇੰਗਲਿਸ਼ ਦੇ ਵਿੱਚ ਨਹੀਂ ਹੁੰਦੀਆਂ ਸੀਗੀਆਂ ਇਹ, ਮੈਨੂੰ ਚੇਤਾ ਨਹੀਂ ਆਉਣ ਡਿਆ, ਸਾਰੀਆਂ ਵਰਬਾਂ ਇੱਕੋ ਜਿਹੀਆਂ ਹੁੰਦੀਆਂ ਸੀ, ਜਿੱਦਾਂ ਕਿ ਹਨਾ ਆਸਕ, ਆਸਕਡ, ਆਸਕਡ ਦੇ ਬਾਰਕ, ਬਾਰਕਡ, ਬਾਰਕਡ, ਹਨਾ। ਕਈਆਂ ਦੇ ਪਿੱਛੇ ਈਡੀ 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 ਲੱਗਦੀ ਸੀ, ਬਟ ਕਈ ਵਿੱਚ ਕੁਛ ਕੁ ਵਰਬਾਂ ਇਦਾਂ ਦੀਆਂ ਹੁੰਦੀਆਂ ਸੀਗੀਆਂ ਜਿਹੜੀਆਂ ਉਹਦੇ ਉਲਟ ਹੁੰਦੀਆਂ ਸੀ, ਜਿੱਦਾਂ ਕਿ do, did, done, see, saw, seen ਹੁੰਦੀਆਂ ਸੀ ਨਾ ਅਲੱਗ। ਸਾਨੂੰ ਸਕੂਲ ਦੇ ਟੀਚਰ ਅਲੱਗ ਵਰਬਾਂ ਕਰਾਉਂਦੇ ਹੁੰਦੇ ਸੀ। ਸੋ ਇਟਾਲੀਅਨ ਦੇ ਵਿੱਚ ਵੀ ਵਰਬਾਂ ਅਲੱਗ ਆ, ਕੁਛ 12 13 ਵਰਬਾਂ ਅਲੱਗ ਆ। ਉਹਨਾਂ ਦੇ ਵਿੱਚੋਂ ਇੱਕ ਆਹ ਵਰਬ ਆ andare। ਜਿੱਦਾਂ ਕਿ ਮੈਂ ਤੁਹਾਨੂੰ ਕੱਲ ਕਰਾਈਆਂ ਸੀ, ਜਿਹਦੇ ਵਿੱਚ ਆਰੇ ਪੈਂਦਾ, ਉਹ ਕੱਟ ਕੇ ਤੁਸੀਂ ਕੀ ਲਗਾ ਦੇਣਾ, ਸੋ ਇਹ ਉਹ ਨੇ, ਠੀਕ ਆ। ਮੈਂ ਜਾਂਦਾ ਜਾਂ ਫਿਰ ਮੈਂ ਜਾਂਦੀ ਹਾਂ, io vado। ਤੂੰ ਜਾਂਦਾ ਜਾਂ ਫਿਰ ਤੂੰ ਜਾਂਦੀ ਹੈ, ਆਪਾਂ ਸਾਹਮਣੇ ਵਾਲੇ ਨੂੰ ਕਹਿਣਾ ਭਾਈ ਤੂੰ ਜਾਂਦੀ ਹੈ ਜਾਂ ਤੂੰ ਜਾਂਦਾ ਹਾਂ। ਉਹਨਾਂ ਕਹਿਣਾ ਤੂੰ ਮਤਲਬ ਤੂੰ, ਜਾਂਦਾ ਹੈ, ਜਾਂਦੀ ਹੈ ਤਾਂ vai। ਇਹ ਸਾਰੀ ਜਿਹੜੀ ਤੂੰ, vado, vai, ਇਹ andare verb ਦੀ ਹੀ ਆ, ਠੀਕ ਆ। Io ਦੇ ਨਾਲ vado ਲੱਗ ਜਾਣਾ, ਤੂੰ ਦੇ ਨਾਲ vai। ਇਹ ਯਾਦ ਕਰਨੀਆਂ ਪੈਣੀਆਂ, ਇਹਦੇ ਵਿੱਚ ਹੋਰ ਕੋਈ ਆਪਸ਼ਨ ਨਹੀਂ ਹੈਗੀ, ਠੀਕ ਆ। ਉਹ ਜਾਂਦਾ ਹੈ, ਆਪਾਂ ਕਿਸੇ ਹੀ ਦੀ ਗੱਲ ਕਰਦੇ ਆ, ਉਹ ਜਾਂਦਾ ਹੈ, lui, ਉਹ ਹੀ ਜਾਂਦਾ ਹੈ, va, lui va। ਹੁਣ ਆਪਾਂ ਕਿਸੇ ਫੀਮੇਲ ਦੀ ਗੱਲ ਕਰਦੇ ਆ, ਇਹ ਜਾਂਦੀ ਹੈ, ਇਹ ਹੈਗੀ ਹੈ ਤਾਂ ਫੀਮੇਲ ਦੀ ਗੱਲ ਕਰਦੇ ਤਾਂ ਕੀ ਆ ਗਿਆ? Lei ਜਾਂਦੀ ਹੈ, va, lei va। ਦੋਨਾਂ ਦੇ ਵਿੱਚ ਸਿਮਿਲਰ ਸਿਰਫ ਇੱਕ ਹੀ ਚੀਜ਼ ਹੈ, lui ਤੇ lei change ਕਰਨਾ, ਮਤਲਬ ਜੈਂਡਰ ਚੇਂਜ ਕਰਨਾ ਹੀ ਸ਼ੀ ਦਾ, ਠੀਕ ਆ। Lui he, lei she, ਯਾਦ ਰੱਖਣਾ। ਅਸੀਂ ਜਾਂਦੇ ਹਾਂ, ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਵੀ ਕਹਿਣਾ ਭਾਈ ਅਸੀਂ ਜਾਂਦੇ ਹਾਂ, ਉਹ ਸੈਂਟੈਂਸ ਕਿੱਦਾਂ ਬਣਾਉਣਾ ਆਪਾਂ ਇਟਾਲੀਅਨ ਦੇ ਵਿੱਚ, ਉਹ ਦੇਖਦੇ ਹਾਂ। ਅਸੀਂ ਆ ਤਾਂ ਕੀ ਲਾ ਦੇਣਾ? Noi। ਜਾਂਦੇ ਹਾਂ, andiamo। Andare ਦਾ ਕੀ ਬਣ ਗਿਆ? Andiamo। ਤੁਸੀਂ ਜਾਂਦੇ ਹੋ, ਆਪਾਂ ਸਾਹਮਣੇ ਵਾਲੇ ਨੂੰ ਕਹਿਣਾ ਭਾਈ ਤੁਸੀਂ ਜਾਂਦੇ ਹੋ। ਤੁਸੀਂ ਮਤਲਬ voi, ਜਾਣ ਨੂੰ ਕੀ ਕਹਿੰਦੇ? Andare। Voi ਦੇ ਨਾਲ andare verb ਦਾ ਕੀ ਬਣ ਜਾਣਾ? Andate, voi ate, andate।
ਉਹ ਜਾਂਦੇ ਹਨ। ਹੁਣ ਆਪਾਂ ਉਹਨਾਂ ਸਾਰਿਆਂ ਦੀ ਗੱਲ ਕਰਨੀ ਆ, ਉਹ ਜਾਂਦੇ ਹਨ। ਸੋ ਉਹਨਾਂ ਸਾਰਿਆਂ ਦੀ ਗੱਲ ਕਰਨੀ ਆ ਤਾਂ ਉੱਥੇ ਕੀ ਆਣਾ ਮੋਰੇ? Loro। ਹੁਣ ਜਾਂਦੇ ਹਨ, loro ਜਾਣ ਨੂੰ ਕਹਿੰਦੇ andare, loro ਦੇ ਨਾਲ andare ਦਾ ਕੀ ਬਣ ਜਾਣਾ? Vanno। Loro vanno। ਇਹ ਇਦਾਂ ਦੀ ਵਰਬ ਆ, ਤੁਹਾਨੂੰ ਇਹ ਚੇਤੇ ਕਰਨੀ ਪੈਣੀ ਆ, ਠੀਕ ਆ। ਇਹਦੇ ਪਿੱਛੇ ਜਿਹੜੀ ਮੈਂ ਤੁਹਾਨੂੰ 2 ਦਿਨ ਪਹਿਲਾਂ ਮੈਂ ਤੁਹਾਨੂੰ ਫੰਡਾ ਕਰਾਇਆ ਸੀ ਨਾ, ਆਰੇ ਈਰੇ ਤੇ ਐਰੇ ਵਾਲਾ, ਉਹ ਫੰਡਾ ਇਹਦੇ ਨਾਲ ਨਹੀਂ ਲੱਗਣਾ ਹੈਗਾ, ਇਹ ਤੁਹਾਨੂੰ ਚੇਤਾ ਹੀ ਕਰਨਾ ਪੈਣਾ ਫੰਡਾ, ਠੀਕ ਆ। ਸੋ ਹੁਣ ਆਜੋ ਆਪਾਂ ਫਿਊਚਰ ਦੀ ਆਪਾਂ ਗੱਲ ਕਰਦੇ ਆ। ਸੋ ਜਿਨ੍ਹਾਂ ਨੇ ਆਰੇ ਈਰੇ ਤੇ ਐਰੇ ਵਾਲੇ, ਜਿਹਨਾਂ ਨੂੰ ਹੁਣ ਸਮਝ ਨਹੀਂ ਆਈ ਹੈਗੀ, ਲਿੰਕ ਉਹਦਾ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਆ, ਸੋ ਵੀ ਜਾ ਕੇ ਦੇਖਿਓ, ਬਹੁਤ ਇੰਪੋਰਟੈਂਟ ਆ, ਫਿਰ ਤੁਹਾਨੂੰ ਹੋਰ ਸਮਝ ਆ ਜਾਣੀ ਇਹਨਾਂ ਦੀ ਵਰਬਾਂ ਦੀ, ਠੀਕ ਹੈ। ਹੁਣ ਆਹ ਤਾਂ ਹੈਗੀ ਪ੍ਰੈਜ਼ੈਂਟ ਟੈਂਸ। ਪ੍ਰੈਜ਼ੈਂਟ ਟੈਂਸ ਤੇ ਮੈਂ ਤਾਂ ਜਰਾ ਜ਼ੋਰ ਨਹੀਂ ਦਿੱਤਾ ਕਿਉਂਕਿ ਮੈਂ ਤੁਹਾਨੂੰ ਬਹੁਤ ਵਾਰੀ ਕਰਾਈ ਆ। ਮੇਨ ਹੈਗਾ ਸਾਡਾ ਫਿਊਚਰ ਟੈਂਸ। ਹੁਣ ਇਹੀ ਟੈਂਸ ਦਾ ਆਪਾਂ ਜੇ ਫਿਊਚਰ ਬਣਾਉਣਾ ਹੋਵੇ, ਆਹ ਤਾਂ ਹੋ ਗਿਆ ਸਿੰਪਲ, ਮੈਂ ਜਾਂਦਾ, ਤੂੰ ਜਾਂਦੀ ਹੈ, ਉਹ ਜਾਂਦਾ, ਅਸੀਂ ਜਾਂਦੇ ਹਾਂ, ਤੁਸੀਂ ਜਾਂਦੇ ਹੋ ਜਾਂ ਉਹ ਸਾਰੇ ਜਾਂਦੇ ਹਨ। ਹੁਣ ਫਿਊਚਰ ਟੈਂਸ ਦੇ ਵਿੱਚ ਆਪਾਂ, ਮੈਂ ਤੁਹਾਨੂੰ ਬਹੁਤ ਘੱਟ ਕਰਾਈ। ਫਿਊਚਰ ਟੈਂਸ ਦੇ ਵਿੱਚ ਆਪਾਂ ਦੇਖਾਂਗੇ, ਜੇ ਆਪਾਂ ਗੱਲ ਕਰਨੀ ਆਪਾਂ ਮੈਂ ਜਾਵਾਂਗੀ, ਮੈਂ ਜਾਵਾਂਗਾ, ਉਹ ਜਾਵੇਗਾ, ਅਸੀਂ ਜਾਵਾਂਗੇ, ਤੁਸੀਂ ਜਾਵੋਗੇ, ਉਹ ਸਾਰੇ ਜਾਣਗੇ, ਇਹਨਾਂ ਸਾਰੀਆਂ ਮਤਲਬ ਕੋਈ ਵੀ ਚੀਜ਼ ਫਿਊਚਰ ਚ ਆਉਣ ਵਾਲੇ ਸਮੇਂ ਦੀ ਆਪਾਂ ਗੱਲ ਕਰਨੀ ਆ, ਕਿੱਦਾਂ ਕਰਨੀ ਆ, ਆਓ ਦੇਖਦੇ ਆ। Io andrò, ਇਹ ਚੇਤੇ ਕਰਨੀ ਪੈਣੀ ਆ, ਠੀਕ ਆ। ਹੁਣ ਜੇ ਆਪਾਂ ਕਹਿਣੀ ਹੋਵੇ ਤੂੰ ਜਾਵੇਂਗਾ ਜਾਂ ਫਿਰ ਤੂੰ ਜਾਵੇਂਗੀ, ਆਪਾਂ ਕਹਿਣਾ ਹੋਵੇ ਭਾਈ ਤੂੰ ਜਾਊਂਗੀ ਉੱਥੇ ਜਾਂ ਫਿਰ ਤੂੰ ਜਾਊਂਗਾ ਓਏ ਉੱਥੇ, ਨਾ ਆਪਾਂ ਫਿਊਚਰ ਦੀ ਗੱਲ ਕਰਦੇ ਆ। ਉਹ ਕਿੱਦਾਂ ਕਹਿਣਾ? ਤੂੰ ਆ ਤਾਂ ਕੀ ਆ ਗਿਆ ਸਿੱਧਾ? ਤੂੰ, ਠੀਕ ਆ। ਹੁਣ ਜਾਵੇਂਗਾ, ਜਾਵੇਗਾ ਜਾਂ ਜਾਵੇਗੀ, ਇਹ ਵਰਬ ਹੈਗੀ andare। Andare ਦਾ ਜਿੱਥੇ ਤੂੰ ਦੇ ਨਾਲ ਗੱਲ ਹੋ ਗਈ ਵੀ ਫਿਊਚਰ ਦੀ ਗੱਲ ਹੋ ਗਈ, ਤੇ andare ਦਾ ਕੀ ਬਣ ਜਾਣਾ? Andrai। ਤੂੰ ਦੇ ਨਾਲ, io ਦੇ ਨਾਲ andrò ਲੱਗਿਆ ਸੀ ਨਾ, ਤੂੰ ਦੇ ਨਾਲ ਕੀ ਆ ਗਿਆ ਨਾ? Andrai। ਹੁਣ ਅੱਗੇ ਉਹ ਜਾਵੇਗਾ, ਉਹ ਹੀ ਮਤਲਬ ਆਪਾਂ ਉਹਦੇ ਬੰਦੇ ਦੀ ਫਿਊਚਰ 'ਚ ਗੱਲ ਕਰ ਰਹੇ ਹਾਂ, ਭਾਈ ਉਹ ਜਾਊਗਾ, ਕਹਿੰਦੇ ਨੇ ਆਪਾਂ ਉਹ ਜਾਊਗਾ, ਪੱਕਾ ਜਾਊਗਾ, ਤੈਨੂੰ ਮੈਂ ਗਰੰਟੀ ਦਿੰਨੀ ਆ ਉਹ ਪੱਕਾ ਜਾਵੇਗੀ। ਹੁਣ ਉਹਦੇ ਫਿਊਚਰ ਦੀ ਗੱਲ ਕਿੱਦਾਂ ਕਰਨੀ ਆ? ਮੇਲ ਦੀ। ਉਹ ਆ ਤਾਂ ਕੀ ਆ ਮਤਲਬ ਮੇਲ, ਮੇਲ ਆ ਤਾਂ ਕੀ ਲਾ ਦੇਣਾ ਇੱਥੇ? Lui। Lui ਜਾਵੇਗਾ, ਜਾਣਾ ਮਤਲਬ andare, andare ਨਹੀਂ ਲਾ ਦੇਣਾ ਕਿਉਂਕਿ ਮੈਂ ਫਿਊਚਰ ਦੀ ਗੱਲ ਕਰਨੀ। Andare ਦਾ ਕੀ ਬਣ ਜਿਹੜਾ? Andrà। Lui andrà। ਹੁਣ ਕਿਸੇ ਸ਼ੀ ਫੀਮੇਲ ਦੀ ਗੱਲ ਕਰਨੀ ਆ, ਇਹ ਜਾਵੇਗੀ, ਇਹ ਆ ਤਾਂ ਕੀ ਲਾ ਦੇਣਾ? Lei। ਬਾਕੀ ਸਾਰੇ ਸੈਂਟੈਂਸ ਸੇਮ, ਸਾਰਿਆਂ 'ਚ ਸੇਮ ਸੇਮ ਹੀ ਆ। Lei andrà, lui lei, he she, ਤੁਸੀਂ ਜੈਂਡਰ ਚੇਂਜ ਕਰਨਾ, ਠੀਕ ਆ। Andrà andrà, ਅੱਗੇ ਸਾਰੇ ਸੈਂਟੈਂਸ ਸੇਮ ਹੋਊਗਾ, ਬਾਕੀ ਡਿਪੈਂਡ ਹੈ ਤੁਸੀਂ ਗੱਲ ਕਿਹੜੀ ਕਰ ਰਹੇ ਆ, ਠੀਕ ਆ। Lui andrà, lei andrà। ਹੁਣ ਅੱਗੇ ਹੈਗਾ ਵੀ ਗੱਲ ਕਰਨੀ ਵੀ ਅਸੀਂ ਜਾਵਾਂਗੇ, ਤੁਸੀਂ ਆਪਣੀ ਗੱਲ ਕਰਨੀ, ਫੋਰ ਐਗਜ਼ਾਮਪਲ ਮੈਂ ਆਪਣੀ ਗੱਲ ਕਰਨੀ, ਭਾਈ ਅਸੀਂ ਜਾਵਾਂਗੇ ਛੁੱਟੀਆਂ ਤੇ, ਅਸੀਂ ਜਾਵਾਂਗੇ ਘੁੰਮਣ, ਅਸੀਂ ਕੱਲ੍ਹ ਨੂੰ ਰੈਸਟੋਰੈਂਟ ਤੇ ਖਾਣਾ ਖਾਣ ਜਾਵਾਂਗੇ। ਮਤਲਬ ਮੈਂ ਕੱਲ੍ਹ ਆਉਣ ਵਾਲਾ ਫਿਊਚਰ ਹੈ ਨਾ, ਮੈਂ ਉਹਦੀ ਗੱਲ ਕਰਨੀ ਹੈ ਬਈ ਅਸੀਂ ਜਾਵਾਂਗੇ, ਮੈਂ ਵੀ ਜਾਊਂਗੀ ਨਾ ਨਾਲ, ਮੈਂ ਆਪਣੀ ਗੱਲ ਵੀ ਕਰ ਰਹੀ ਹਾਂ, ਠੀਕ ਆ। ਜਿਹਦੇ ਵਿੱਚ ਤੁਸੀਂ ਆਪਣੀ ਗੱਲ ਕਰਨੀ ਹੋਵੇ, ਭਾਈ ਅਸੀਂ ਜਾਵਾਂਗੇ, ਤਾਂ ਸੈਂਟੈਂਸ ਕਿੱਦਾਂ ਬਣਾਉਣਾ? ਅਸੀਂ ਆ ਤਾਂ ਕੀ ਆ ਜਾਣਾ? Noi। ਹੁਣ ਜਾਵਾਂਗੇ, ਫਿਊਚਰ ਦੀ ਗੱਲ ਕਰਨੀ, ਜਾਣ ਦੀ ਗੱਲ ਕਰਨੀ ਆ ਤਾਂ ਵਰਬ ਹੈਗੀ andare use ਕਰਨੀ ਆ। Andare ਦਾ noi ਦੇ ਨਾਲ ਕੀ ਬਣ ਜਾਣਾ? Andremo। Noi andremo। ਹੁਣ ਜੇ ਕਹਿਣਾ ਤੁਸੀਂ ਜਾਵੋਗੇ, ਸਾਹਮਣੇ ਵਾਲੇ ਨੂੰ ਤੁਸੀਂ ਪੁੱਛਣਾ ਬਈ ਤੁਸੀਂ ਜਾਓਗੇ ਉੱਥੇ, ਠੀਕ ਆ। ਹੁਣ ਤੁਸੀਂ ਇਹਦਾ ਕੀ ਆਣਾ? Voi andare, andare ਦਾ ਕੀ ਬਣ ਜਾਣਾ voi ਦੇ ਨਾਲ? Andrete, andrete। ਹੁਣ ਉਹ ਜਾਣਗੇ, ਆਪਾਂ ਉਹਨਾਂ ਸਾਰਿਆਂ ਦੀ ਗੱਲ ਕਰਦੇ ਫਿਊਚਰ ਦੇ ਵਿੱਚ, ਉਹ ਸਾਰੇ ਜਾਣਗੇ। ਉਹ ਸਾਰੇ ਕੌਣ ਆ? Loro। ਹੁਣ ਉਹ ਜਾਣਗੇ, ਜਾਣਗੇ ਵਰਬ ਹੈਗੀ andare। Loro ਦਾ andare ਦੇ ਨਾਲ ਕੀ ਬਣ ਜਾਣਾ? Andranno। Loro andranno। ਇਹ ਸਾਰੇ ਸੈਂਟੈਂਸ ਰਿਪੀਟ ਕਰਦੇ ਆ। Andare verb ਲਈ ਆ। ਪਹਿਲਾਂ ਇਹਦਾ ਆਪਾਂ ਫਿਊਚਰ ਟੈਂਸ ਪੜਾਂਗੇ। ਮੈਂ ਜਾਵਾਂਗਾ ਜਾਂ ਫਿਰ ਮੈਂ ਜਾਵਾਂਗੀ, io andrò। ਤੂੰ ਜਾਵੇਂਗਾ ਜਾਂ ਤੂੰ ਜਾਵੇਂਗੀ, tu andrai। ਉਹ ਜਾਵੇਗਾ, lui andrà। Specific ਕਿਸੇ ਮੇਲ ਦੀ ਗੱਲ ਕਰਨੀ ਆ। ਇਹ ਜਾਵੇਗੀ, ਸਪੈਸੀਫਿਕ ਕਿਸੇ ਫੀਮੇਲ ਦੀ ਗੱਲ ਕਰਨੀ ਆ, lei andrà। ਅਸੀਂ ਜਾਵਾਂਗੇ, noi andremo। ਤੁਸੀਂ ਜਾਵੋਗੇ, voi andrete। ਉਹ ਜਾਣਗੇ, loro andranno। ਹੁਣ ਆਪਾਂ ਗੱਲ ਕਰਦੇ ਹਾਂ ਪ੍ਰੈਜ਼ੈਂਟ ਟੈਂਸ ਦੀ। ਪ੍ਰੈਜ਼ੈਂਟ ਟੈਂਸ ਵਰਬ andare ਮਤਲਬ ਜਾਣਾ। ਮੈਂ ਜਾਂਦਾ ਜਾਂ ਫਿਰ ਮੈਂ ਜਾਂਦੀ ਹਾਂ, io vado। ਤੂੰ ਜਾਂਦੀ ਹੈ ਜਾਂ ਤੂੰ ਜਾਂਦਾ ਹੈ, tu vai। ਉਹ ਜਾਂਦਾ ਹੈ, lui va। Specific ਕਿਸੇ ਮੇਲ ਦੀ ਗੱਲ ਕੀਤੀ ਆ। ਇਹ ਜਾਂਦੀ ਹੈ, ਸਪੈਸੀਫਿਕ ਕਿਸੇ ਸ਼ੀ ਦੀ ਗੱਲ ਕੀਤੀ ਹੈ, ਫੀਮੇਲ ਦੀ, lei va। ਅਸੀਂ ਜਾਂਦੇ ਹਾਂ, noi andiamo। ਤੁਸੀਂ ਜਾਂਦੇ ਹੋ, voi andate। ਉਹ ਜਾਂਦੇ ਹਨ, loro vanno। ਸੋ ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸੋ ਸਤਿ ਸ੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਲਈ।